ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੋਕੜ ਇਹ ਮੱਝ ਹੈਗੀ ਹੈ ਵੀਰਿਓ, ਤੀਜਾ ਸੂਆ ਸੂਈ ਆ ਜੀ। ਏਰੀਆ ਜਿਹੜਾ ਦੋਸਤੋ ਭਿਖੀਵਿੰਡ ਹੈਗਾ ਸ਼ਹਿਰ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਜੀ। ਸੋ ਕਿਸਾਨ ਵੀਰੋ, ਤੀਜਾ ਸੂਆ ਇਹ ਸੂਈ ਆ, 5 ਮਹੀਨਿਆਂ ਦਾ ਸੂਆ ਦੋਸਤੋ ਇਸ ਟਾਈਮ ਹੋ ਗਿਆ। ਮਗਰ ਜਿਹੜਾ ਬੱਚਾ ਦੋਸਤੋ ਉਹ ਕੱਟੀ ਹੈਗੀ ਆ, Nili ravi ਦੇ ਵਿੱਚ ਦੋਸਤੋ ਨਿਸ਼ਾਨ ਵਾਈਜ਼ ਪੈਂਦੀ ਆ। ਬਾਕੀ ਮੱਝ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਦੁੱਧ ਜਿਹੜਾ 7 ਕਿਲੋ ਬਿਲਕੁਲ ਤਿਆਰ ਹੈਗਾ ਦੋਸਤੋ ਦੋ ਟਾਈਮ ਦਾ। ਥਣਾਂ ਦੀ ਜਿਹੜੀ ਲੰਬਾਈ ਆ, ਹਵਾਨੇ ਦੀ ਜਿਹੜੀ ਬਣਤਰ ਆ, ਤੁਸੀਂ ਖੁਦ ਵੀਡੀਓ ਵੇਖ ਕੇ ਜ਼ਰੂਰ ਨੋਟ ਕਰ ਸਕਦੇ ਹੋ। ਚੰਗੀ ਮੱਝ ਆ ਦੋਸਤੋ, ਬਿਲਕੁਲ ਠੰਡੀ ਸੀਲ ਆ। ਦੋ ਡੰਗ ਦੀ ਚੁਆਈ, ਜਿਹੜਾ ਮੇਰਾ ਵੀਰ ਤੁਸੀਂ ਖਰੀਦਣ ਆਵੋ, ਦੋ ਡੰਗ ਦੀ ਚੁਆਈ ਬੜੇ ਆਰਾਮ ਨਾਲ ਇਸ ਥੱਲਿਓਂ 7 ਲੀਟਰ ਦੇ Milk ਦੀ ਕਰ ਸਕਦੇ ਹੋ। ਸੋ ਦੋਸਤੋ, ਮੂੰਹ ਮੱਥਾ ਜਿਹੜਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਬਣਤਰ, ਪੈਰਾਂ ਤੇ ਨਿਸ਼ਾਨ, ਹਵਾਨੇ ਦੀ ਬਣਤਰ, ਬਾਡੀ ਸਟਰਕਚਰ ਦੋਸਤੋ, ਜਿਹੜੀ ਮੱਝ ਦੀ ਹਾਈਟ ਆ ਉਹ ਵੀ ਬਹੁਤ ਵਧੀਆ ਚੰਗੀ ਖੂਬਸੂਰਤ ਹਾਈਟ ਹੈਗੀ ਆ। ਬਾਕੀ ਬਿੱਲੀ ਅੱਖ ਦੋਸਤੋ ਹੈਗੀ ਆ, ਨੀਲੀ ਦੇ ਵਿੱਚ ਦੋਸਤੋ, Nili ravi ਦੇ ਵਿੱਚ ਜਿਹੜੀ ਇਹ ਮੱਝ ਪੈਂਦੀ ਹੈਗੀ ਆ। ਬਾਕੀ ਸੱਜਰ ਦਾ ਦੁੱਧ ਦੀ ਗੱਲ ਕਰੀਏ ਤੇ 12 ਲੀਟਰ ਦੀ ਦੋਸਤੋ Milk ਦੀ ਕਪੈਸਿਟੀ ਰਹੀ ਆ। ਇਸ ਟਾਈਮ 5 5.5 ਮਹੀਨਿਆਂ ਦਾ ਦੋਸਤੋ ਜਿਹੜਾ ਸੂਆ ਹੋ ਗਿਆ ਸੂਈ ਨੂੰ। 7 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈਗਾ, ਰੈਡੀ ਹੈਗਾ। ਬਾਕੀ ਆਪਾਂ ਤੁਹਾਨੂੰ ਖੋਲ੍ਹ ਕੇ ਤੋਰ ਕੇ ਵੀ ਜ਼ਰੂਰ ਦਿਖਾ ਦਿੰਦੇ ਹਾਂ, ਤੁਸੀਂ ਆਪਣਾ ਬਿਲਕੁਲ ਤਸੱਲੀ ਕਰਕੇ ਮੌਕੇ 'ਤੇ ਤਸੱਲੀ ਜ਼ਰੂਰ ਕਰਿਓ, ਦੋ ਡੰਗ ਦੀ ਚੁਆਈ ਜ਼ਰੂਰ ਕਰਿਓ। ਧਾਰ ਦੀ ਬਿਲਕੁਲ ਸਾਫ਼ ਹੈਗੀ ਆ। ਬਾਕੀ ਜਿਹੜਾ ਮੇਰਾ ਵੀਰ ਤੁਸੀਂ ਖਰੀਦਣ ਆਵੋ, ਆਪਣੀ ਦੋ ਡੰਗ ਦੀ ਚੁਆਈ ਤੁਸੀਂ ਆਪਣੇ ਹੱਥੀਂ ਜ਼ਰੂਰ ਕਰਿਓ। ਸੋ ਦੋਸਤੋ, ਜਿਹੜੇ ਕੰਟੈਕਟ ਨੰਬਰ ਹਨ 9781931702 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਸੋ ਚੰਗਾ ਬਾਡੀ ਸਟਰਕਚਰ ਹੈਗਾ ਦੋਸਤੋ, ਪਿੱਠ ਪੁੜੇ ਦੀ ਵੀ ਸੋਹਣੀ ਹੈਗੀ ਆ, ਕੱਦ ਹਾਈਟ ਦੀ ਸੋਹਣੀ ਆ ਮੱਝ। ਬਾਕੀ ਦੋਸਤੋ, ਹਜੇ ਅੱਗੇ ਗੱਭਣ ਚੈੱਕ ਪਾਸ ਨਹੀਂ ਹੈਗੀ ਗੀ। ਜਿਹੜਾ ਮੇਰਾ ਵੀਰ ਆਵੋ, ਤੁਸੀਂ ਆਪਣੀ ਤਸੱਲੀ ਲਈ ਚੈੱਕ ਪਾਸ ਵੀ ਕਰਾ ਸਕਦੇ ਹੋ। ਹਜੇ ਅੱਗੋਂ ਬਾਈ ਹੁਣਾਂ ਦਾ ਵਪਾਰ ਦਾ ਕੰਮ ਹੈਗਾ, ਇਹਨਾਂ ਨੇ ਲਿਆ ਕੇ ਅੱਗੇ ਚੈੱਕ ਨਹੀਂ ਕਰਵਾਈ ਗੀ। ਤੁਸੀਂ ਆਪਣੀ ਚੈੱਕ ਕਰਵਾ ਕੇ ਗੱਭਣ ਚੈੱਕ ਪਾਸ ਯੈਸ ਨੋ ਕਰਵਾ ਕੇ ਫਿਰ ਲੈ ਕੇ ਜਾ ਸਕਦੇ ਹੋ। ਮੁੱਲ ਦੋਸਤੋ 48,000 ਇਸ ਦੀ ਡਿਮਾਂਡ ਹੈਗੀ ਆ। ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਨਾਲ ਤੁਸੀਂ ਕੱਟੀ ਜ਼ਰੂਰ ਦੇਖ ਸਕਦੇ ਹੋ ਇਸ ਦੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।